ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾਜੀ ਮਹਾਰਾਜ। ਸੋ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾਉਂਦੇ ਪਏ ਹਾਂ। ਇਸ ਟਾਈਮ ਸ਼੍ਰੀ ਸੁੰਦਰਕਾਂਡ ਪਹਾੜ ਤੇ ਪਹੁੰਚੇ ਹੈਗੇ ਆ ਤੇ ਸਤਾਰਵਾਂ ਮੂਰਤੀ ਸਥਾਪਨਾ ਹੈਗੀ ਹੈ ਤੇ ਸਾਡੇ ਵਿੱਚ ਅ, ਪੰਕਜ ਸ਼ਾਰਦਾ ਜੀ ਪਹੁੰਚੇ ਆ। ਗੱਲਬਾਤ ਕਰਦੇ ਆ ਕਿ ਅੱਜ ਇੰਨਾ ਵਧੀਆ ਮਾਹੌਲ ਹੈਗਾ ਵਾ ਤੇ ਗੱਲਬਾਤ ਕਰਦੇ ਆ ਪੂਰੇ। ਅ, ਪੰਕਜ ਸ਼ਾਰਦਾ ਜੀ, ਜੈ ਸ਼੍ਰੀ ਰਾਮ। ਔਰ ਅੱਜ ਪੰਡਿਤ ਜੀ ਨੇ ਬੜਾ ਅੱਛਾ ਅੱਜ ਸੁੰਦਰਕਾਂਡ ਦਾ ਰਖਵਾਇਆ ਗਿਆ ਹੈ, ਤਾਂ ਕੀ ਕਹਿਣਾ ਚਾਹੋਗੇ ਜੀ?
ਦੇਖੋ, ਇਹ ਰਾਮਾਨੰਦ ਰਾਮਾਵਤੀ ਸ਼ਿਵ ਮੰਦਿਰ ਦੇ ਸਤਾਰਵਾਂ ਮੂਰਤੀ ਸਥਾਪਨਾ ਦਿਵਸ ਹੈ। ਇਹ ਮੰਦਿਰ ਦਾ ਜਿਹੜਾ ਮੂਰਤ ਸਥਾਪਨਾ ਦਿਵਸ ਹੈ, ਉਹ ਲੁਧਿਆਣੇ ਦੀ ਸ਼ਾਨ ਪੰਡਿਤ ਸਵਰਗੀ ਗੋਕੁਲਵਾਸੀ ਸੋਮਨਾਥ ਵਸ਼ਿਸ਼ਟ ਜੀ ਦੀ ਦੇਣ ਹੈ, ਜਿਨ੍ਹਾਂ ਨੇ ਆਪਣਾ ਸੰਪੂਰਨ ਜੀਵਨ ਜਿਹੜਾ ਵੈ ਸਨਾਤਨ ਦੇ ਪ੍ਰਚਾਰ ਪ੍ਰਸਾਰ 'ਚ ਲਗਾਇਆ ਔਰ ਉਹਨਾਂ ਦੇ ਨਕਸ਼ੇ ਕਦਮ ਦੇ ਉੱਪਰ ਚੱਲਦੇ ਹੋਏ ਮੇਰਾ ਛੋਟਾ ਭਾਈ ਅਜੇ ਪੰਡਿਤ ਅਜੇ ਵਸ਼ਿਸ਼ਟ, ਤੁਸੀਂ ਦੇਖ ਰਹੇ ਹੋ ਕਿੱਦਾਂ ਰੌਣਕਾਂ ਲਗਾ ਰਹੇ ਨੇ। ਇਸੇ ਤਰ੍ਹਾਂ ਇਹ ਪਰਿਵਾਰ ਜਿਹੜਾ ਸਨਾਤਨ ਦੀ ਸੇਵਾ ਕਰਦਾ ਰਹੇ। ਪੰਡਿਤ ਵਿਜੇ ਸ਼ਰਮਾ ਜੀ ਸਾਡੇ ਖੜੇ ਨੇ, ਇਹਨਾਂ ਨੂੰ ਵੀ ਮੁਬਾਰਕਬਾਦ ਦਿੰਨਾ, ਕਿਉਂਕਿ ਇਹ ਬ੍ਰਾਹਮਣ ਸਮਾਜ ਦੀ ਇੱਕ ਰੀੜ੍ਹ ਦੀ ਹੱਡੀ ਹੈ। ਮੈਂ ਆਪਣੇ ਵੱਲੋਂ, ਬ੍ਰਾਹਮਣ ਕਲਿਆਣ ਬੋਰਡ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਔਰ ਭਗਵਾਨ ਪਰਸ਼ੂਰਾਮ ਸੇਵਕ ਸੰਘ ਵੱਲੋਂ ਸਾਰੇ ਸਨਾਤਨੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਇਹ ਪ੍ਰਾਰਥਨਾ ਕਰਦਾ ਕਿ ਹੁਣ ਇੱਕ ਸਮਾਂ ਆਇਆ ਕਿ ਅਸੀਂ ਸਾਰੇ ਜਣੇ ਮਿਲ ਕੇ ਸਨਾਤਨ ਨੂੰ ਇਕਜੁੱਟ ਕਰਕੇ ਸਨਾਤਨ ਦੀਆਂ ਜਿਹੜੀਆਂ ਕੁਰੀਤੀਆਂ ਉਹਦੇ ਖਿਲਾਫ ਆਪਾਂ ਸੰਘਰਸ਼ ਕਰੀਏ, ਕਿਉਂਕਿ ਜਿਹੜਾ ਵਿਸ਼ਾਲ ਸਨਾਤਨ ਹੈ ਉਹਦੇ ਵਿਸ਼ਾਲ ਸਰੂਪ ਨੂੰ ਕੁਰੀਤੀਆਂ ਰਹਿਤ ਕਰਕੇ ਆਪਾਂ ਆਪਣਾ ਜੀਵਨ ਜਿਹੜਾ ਸਾਰਥਕ ਬਣਾਈਏ। ਬੋਲੀਏ ਸ਼ੰਕਰ ਭਗਵਾਨ ਕੀ ਜੈ।
ਔਰ ਬੜਾ ਅੱਛਾ ਮੈਸੇਜ ਦਿੱਤਾ ਪੰਕਜ ਸ਼ਾਰਦਾ ਜੀ ਨੇ। ਮੈਂ ਤਾਂ ਇਦਾਂ ਦਾ ਕਹਾਂਗਾ ਕਿ ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ। ਬੜਾ ਅੱਛਾ ਭਾਗਾਂ ਵਾਲਾ ਦਿਨ ਆ। ਗੱਲਬਾਤ ਕਰਦੇ ਐਮਐਲਏ ਮਦਨ ਲਾਲ ਬੱਗਾ ਜੀ ਨਾਲ। ਬੱਗਾ ਜੀ, ਕਿਵੇਂ ਦੇਖਦੇ ਹੋ ਅੱਜ ਅਜੇ ਵਸ਼ਿਸ਼ਟ ਦੀ ਮੂਰਤੀ ਸਥਾਪਨਾ ਰੱਖੀ ਹੈ ਸਤਾਰਵੀਂ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਜਿੱਥੇ ਸਾਰੀ ਸੰਗਤ ਨੂੰ ਮੁਬਾਰਕਬਾਦ ਦੇਣੀ ਹੈ, ਉੱਥੇ ਸਾਡੇ ਮੇਰੇ ਛੋਟੇ ਭਾਈ ਔਰ ਖਾਸ ਤੌਰ ਤੇ ਸਾਡੇ ਮਾਰਗਦਰਸ਼ਕ ਨੇ ਪੰਡਤ ਵਿਸ਼ੇਸ਼ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਉਹਨਾਂ ਦੇ ਪਰਿਵਾਰ ਨੂੰ ਮੁਬਾਰਕਾਂ, ਕਿਉਂਕਿ ਇੱਕ ਤਾਂ ਮੰਦਰ ਦਾ ਸਥਾਪਨਾ ਦਿਵਸ ਹੈ ਔਰ ਠਾਕੁਰ ਜੀ ਦੀ ਬਾਲਾ ਜੀ ਦੀ ਜੋ ਮੂਰਤੀ ਸਥਾਪਨਾ ਕੀਤੀ ਹੈ ਉਸ ਦੀ ਵੀ ਬਹੁਤ ਬਹੁਤ ਮੁਬਾਰਕਾਂ।
ਜੀ ਜੀ ਜੀ
ਪ੍ਰਭੂ ਕਿਰਪਾ ਕਰਨ, ਜਿਹੜੇ ਜਿਹੜੇ ਲੋਕ ਇੱਥੇ ਇਸ ਨਤਮਸਤਕ ਹੋਣ ਵਾਸਤੇ ਆਏ ਨੇ ਉਹ ਝੋਲੀਆਂ ਭਰ ਕੇ ਜਾਣ।
ਜੀ
ਪ੍ਰਭੂ ਕਿਰਪਾ ਕਰਨਗੇ ਸਾਰਿਆਂ ਤੇ। ਔਰ ਸਾਉਣ ਦਾ ਮਹੀਨਾ ਤੁਹਾਨੂੰ ਪਤਾ ਹੀ ਹੈ, ਭੋਲੇਨਾਥ ਦਾ ਦਿਨ ਹੈ, ਭੋਲੇਨਾਥ ਦਿਨ ਸਾਰੇ ਮਨਾ ਰਹੇ ਨੇ ਔਰ ਸਾਰੀ ਸੰਗਤ ਝੋਲੀਆਂ ਭਰ ਰਹੀ ਹੈ ਔਰ ਸਾਰਿਆਂ ਨੂੰ ਮੇਰੇ ਵੱਲੋਂ ਮੁਬਾਰਕਾਂ ਬਹੁਤ ਬਹੁਤ।
ਜੀ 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 ਤੇ ਅੱਜ ਦੇ ਯੁਵਾ ਪੀੜ੍ਹਾ ਨੂੰ ਕੀ ਕਹਿਣਾ ਚਾਹੋਗੇ, ਯੁਵਾ ਪੀੜ੍ਹੀ ਦੇ?
ਦੇਖੋ, ਯੁਵਾ ਪੀੜ੍ਹੀ ਦਾ ਇੱਕੋ ਹੀ ਸੰਦੇਸ਼ ਹੈ ਕਿ ਜੋ ਬਜ਼ੁਰਗਾਂ ਦੇ ਪਏ ਪੂਰਨੇ ਨੇ, ਅੱਜ ਉਸ ਤੇ ਚੱਲਣ ਦੀ ਲੋੜ ਹੈ ਔਰ ਖਾਸ ਤੌਰ ਤੇ ਪ੍ਰਭੂ ਦੇ ਚਰਨਾਂ ਨਾਲ ਜੁੜੋ, ਜਿੱਥੇ ਤੁਹਾਨੂੰ ਸਾਰਿਆਂ ਨੂੰ ਕੁਝ ਮਿਲਣਾ।
ਜੀ ਜੀ ਇਹਦੇ ਉੱਤੇ ਜਿਹੜੇ ਆਪਣੇ ਵਿੱਕੀ ਡਾਵਰ ਕੌਂਸਲਰ ਸਾਹਿਬ ਹੈ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਅੱਜ ਸਤਾਰਵਾਂ ਮੂਰਤੀ ਸਥਾਪਨਾ ਪਹੁੰਚੇ ਆ ਤੇ ਉਹ ਗੱਲਬਾਤ ਕਰਦੇ, ਪੂਰੀ ਜਾਣਕਾਰੀ ਲੈਣੇ ਆ। ਵਿੱਕੀ ਡਾਵਰ ਸਾਹਿਬ ਜੀ, ਪਹਿਲਾਂ ਜੈ ਸ਼੍ਰੀ ਰਾਮ, ਕਿਵੇਂ ਦੇਖਦੇ ਹੋ ਅੱਜ ਅਜੇ ਪੰਕਜ ਅਜੇ ਵੀ ਜੀ ਪਹੁੰਚੇ ਆ, ਸਤਾਰਵਾਂ ਮੂਰਤੀ ਸਥਾਪਨਾ ਕਿੱਦਾਂ ਦੇਖਦੇ ਹੋ?
ਰਾਮਾਨੰਦ ਰਾਮਵਤੀ ਸ਼ਿਵ ਮੰਦਰ ਜਿਹੜਾ ਕਿ ਸ਼ਿਵਪੁਰੀ ਰੋਡ ਤੇ ਸਾਡੇ ਵਾਰਡ 'ਚ ਪੈਂਦਾ, ਔਰ ਇਹਨਾਂ ਦੀ ਰਹਿਨੁਮਾਈ ਜਿਹੜੀ ਆ ਪੰਡਤ ਅਜੇ ਵਸ਼ਿਸ਼ਟ ਜੀ ਦੇ ਅੰਦਰ ਹੈ। ਪਹਿਲੇ ਇਹਨਾਂ ਦੇ ਪਿਤਾ ਜੀ ਨੇ ਮੰਦਿਰ ਨੂੰ ਚਲਾਇਆ। ਪ੍ਰੋਗਰਾਮ ਪੰਡਤ ਜੀ ਇਹਨੂੰ ਬੜੇ ਵਧੀਆ ਸਕੇਲ ਤੇ ਕਰਦੇ ਆ, ਜਿਹਦੇ ਵਿੱਚ ਜ਼ਿਆਦਾਤਰ ਬੱਚੇ ਔਰ ਲੇਡੀਜ਼ ਦਾ ਯੋਗਦਾਨ ਰਹਿੰਦਾ। ਸਾਡੇ ਬੱਚੇ ਆਪਣੇ ਸੰਸਕਾਰਾਂ ਨਾਲ ਜੁੜਦੇ ਆ, ਸਾਡੇ ਧਰਮ ਨਾਲ ਜੁੜਦੇ ਆ, ਸਨਾਤਨ ਨਾਲ ਜੁੜਦੇ ਆ ਔਰ ਇਹ ਬਹੁਤ ਵਧੀਆ ਪਰੰਪਰਾ ਹੈ। ਮੈਂ ਤਾਂ ਲੋਕਾਂ ਨੂੰ ਇਹ ਕਹੂੰਗਾ ਕਿ ਵੱਧ ਤੋਂ ਵੱਧ ਲੋਕ ਆ ਕੇ ਇਸ ਇਸ ਪ੍ਰੋਗਰਾਮ ਦੇ ਵਿੱਚ ਵੱਧ ਤੋਂ ਵੱਧ ਹਾਜ਼ਰੀ ਭਰਨ।
ਔਰ ਅੱਜ ਦੇ ਯੁਵਾ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਅੱਜ ਦੀ ਯੁਵਾ ਪੀੜ੍ਹੀ ਨੂੰ ਲੋੜ ਹੈ ਫਿਜ਼ੀਕਲ ਗੇਮਾਂ ਦੀ, ਲੋੜ ਹੈ ਘਰੋਂ ਨਿਕਲ ਕੇ ਆਪਣੇ ਸਨਾਤਨ ਦੇ ਪ੍ਰੋਗਰਾਮਾਂ ਨੂੰ ਅਟੈਂਡ ਕਰਨ ਦੀ ਲੋੜ ਹੈ ਵੀ ਅਸੀਂ ਨਸ਼ਿਆਂ ਦੇ ਵਿਰੁੱਧ ਜਿਹੜਾ ਹੈ ਇੱਕ ਮੁਹਿੰਮ ਚਲਾ ਸਕੀਏ, ਉਹ ਸਾਡੇ ਸਨਾਤਨ ਧਰਮ ਦੇ ਝੰਡੇ ਦੇ ਥੱਲੇ ਹੀ ਸ਼ੁਰੂ ਹੋ ਸਕਦੀ ਹੈ।
ਔਰ ਵਿੱਕੀ ਡਾਵਰ ਜੀ ਨੇ ਬੜਾ ਅੱਛਾ ਮੈਸੇਜ ਦਿੱਤਾ, ਔਰ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਸੋ ਗੱਲਬਾਤ ਕਰਦੇ ਹਾਂ, ਪੰਕਜ ਅਜੇ ਵਸ਼ਿਸ਼ਟ ਤੇ ਪਹੁੰਚੇ ਔਰ ਪੂਰੀ ਗ- ਗ- ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਅ, ਪੰਕਜ ਅਜੇ ਵਸ਼ਿਸ਼ਟ ਤੇ ਪਹੁੰਚੇ, ਸਤਾਰਵਾਂ ਮੂਰਤੀ ਸਥਾਪਨਾ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਅ, ਪੰਡਤ ਜੀ ਨੇ ਬਹੁਤ ਅੱਛਾ, ਅਜੇ ਵਿਸ਼ੇਸ਼ ਜੀ ਨੇ ਬਹੁਤ ਅੱਛਾ ਆਯੋਜਨ ਕੀਤਾ ਔਰ ਮੇਰਾ ਮੰਨਣਾ ਇਹ ਹੈ ਕਿ ਜਦੋਂ ਅਸੀਂ ਅੰਦਰ ਅ, ਬੈਠ ਕੇ ਸੁੰਦਰਕਾਂਡ ਦੇ ਪਾਠ ਦਾ ਪਾਨ ਕਰਦੇ ਹਾਂ, ਸਾਡੇ ਜਿੰਨੇ ਵੀ ਗ੍ਰਹਿ ਦਸ਼ਾ, ਜੋ ਵੀ ਸਾਡੇ ਨੈਗੇਟਿਵਿਟੀ ਹੁੰਦੀ ਹੈ, ਜਦੋਂ ਸੌ ਬੰਦਾ ਪਾਠ ਕਰ ਰਿਹਾ, ਉਸ ਨੈਗੇਟਿਵਿਟੀ ਬਾਹਰ ਹੀ ਰਹਿ ਜਾਂਦੀ ਹੈ। ਜੇ ਅਸੀਂ ਆਪਣੇ ਆਪ ਨੂੰ ਪੋਜ਼ਿਟਿਵ, ਆਪਣਾ ਔਰਾ ਸਟਰੋਂਗ ਕਰਨਾ ਚਾਹੁੰਦੇ ਹਾਂ, ਤੇ ਸਾਨੂੰ ਇਹੋ ਜਿਹੇ ਆਯੋਜਨ ਦੇ ਵਿੱਚ ਆਉਣਾ ਚਾਹੀਦਾ ਹੈ ਔਰ ਪੂਰਾ ਸੁੰਦਰਕਾਂਡ ਦਾ ਪਾਠ ਜਾਂ ਕੋਈ ਵੀ ਜਿੱਥੇ ਰਾਮ ਨਾਮ ਦਾ ਜਾਪ ਜਾਂ ਹਨੂਮਾਨ ਜੀ ਦਾ ਜਾਪ ਹੋ ਰਿਹਾ ਹੋਵੇ, ਉਹਨੂੰ ਅਸੀਂ ਪ੍ਰਾਪਤ ਕਰਨਾ ਚਾਹੀਦਾ ਤਾਂ ਕਿ ਸਾਡੇ ਮਨ ਚੋਂ, ਸਾਡੇ ਪਰਿਵਾਰ ਚੋਂ ਨੈਗੇਟਿਵਿਟੀ ਦੂਰ ਹੋਵੇ ਔਰ ਅਸੀਂ ਤਰੱਕੀ ਦੇ ਰਸਤੇ ਦੇ ਵਿੱਚ ਔਰ ਅੱਛੇ ਕਰਮਾਂ ਦੇ ਰਸਤੇ ਤੇ ਜਾਈਏ।
ਔਰ ਬੜਾ ਅੱਛਾ ਮੈਸੇਜ ਦਿੱਤਾ। ਔਰ ਗੱਲਬਾਤ ਕਰਦੇ ਹਾਂ ਹੋਰ ਜਾਣਨ ਨਾਲ ਵੀ। ਔਰ ਹਾਂਜੀ, ਕੀ ਕਹਿਣਾ ਚਾਹੋਗੇ?
ਇਹ ਜੋ ਮੰਦਰ ਅਮਨ ਮੰਦਰ, ਇੱਥੇ ਆ ਕੇ ਸਤਾਰ੍ਹਵਾਂ ਮੂਰਤੀ ਸਥਾਪਨਾ ਹੈ। ਇੱਥੇ ਆ ਕੇ ਮਨ ਨੂੰ ਬੜਾ ਸਕੂਨ ਮਿਲਦਾ। ਅਜੇ ਵੀ ਪੰਡਿਤ ਜੀ ਨੇ ਆਦਰ ਮਾਣ ਸਾਡਾ ਬਹੁਤ ਕਰਦੇ ਨੇ। ਅਸੀਂ ਇਹਨਾਂ ਦੇ ਰਿਣੀ ਹਾਂ, ਅਸੀਂ ਬਹੁਤ ਸੁਹਾਗੇਵਤੀ ਹਾਂ। ਇੱਥੇ ਆ ਕੇ ਮਹਾਰਾਜ ਜੀ ਦਾ, ਸ਼੍ਰੀ ਬਾਲਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਪਰਮਾਤਮਾ ਅਸੀਂ ਕਹਿੰਦੇ ਇੱਦਾਂ ਹੀ ਲੰਬਾ ਸਹਿਯੋਗ ਚੱਲਦਾ ਰਹੇ। ਪਰਮਾਤਮਾ ਇਹਨਾਂ ਦੇ ਗੁਰੂ ਦੀ ਕਿਰਪਾ ਬਣਾਈ ਰੱਖੇ। ਪਰਮਾਤਮਾ ਸ਼੍ਰੀ ਬਾਲਾ ਜੀ ਇੱਦਾਂ ਹੀ ਕਿਰਪਾ ਬਣਾਈ ਰੱਖੇ। ਅਸੀਂ ਬਹੁਤ ਇਹਨਾਂ ਦੇ ਆਭਾਰੀ ਹਾਂ, ਬਹੁਤ ਬਹੁਤ ਆਭਾਰੀ ਹਾਂ ਇਹਨਾਂ ਦੇ।
ਸੋ ਗੱਲਬਾਤ ਕੀਤੀ ਹੈ, ਬੜਾ ਅੱਛਾ ਮੈਸੇਜ ਦਿੱਤਾ। ਆਪਾਂ ਹੋਰ ਜਾਣ ਵੀ ਆਪਾਂ ਗੱਲਬਾਤ ਕਰਦੇ ਹਾਂ, ਆਪਣੇ ਮੌਕੇ 'ਚ ਐਮਐਲਏ ਮਦਨ ਲਾਲ ਬੱਗਾ ਜੀ ਪਹੁੰਚੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸੋ ਮੌਕੇ ਤੇ ਗੱਲਬਾਤ ਕਰਦੇ ਸਾਡੇ ਅਜੇ ਵਸ਼ਿਸ਼ਟ ਪੰਕਜ ਜੀ ਹੈ, ਉਹ ਅੱਜ ਜਿੱਥੇ ਅੱਜ ਸਤਾਰਵਾਂ ਮੂਰਤੀ ਸਥਾਪਨਾ, ਗੱਲਬਾਤ ਕਰਦੇ ਹਾਂ ਉਹ ਆਪਣੇ। ਜੈ ਸ਼੍ਰੀ ਰਾਮ। ਅੱਜ ਮੂਰਤੀ ਸਥਾਪਨਾ ਕੀਤੀ ਗਈ ਹੈ ਔਰ ਲੋਕ ਬੜੇ ਦੂਰ ਦੂਰੋਂ ਆਏ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਅੱਜ ਸ਼੍ਰੀ ਰਾਮਾਨੰਦ ਰਾਮਵਤੀ ਸ਼ਿਵ ਮੰਦਿਰ 'ਚ ਸਤਾਰ੍ਹਵਾਂ ਮੂਰਤੀ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ ਤੇ ਹਨੂਮੰਤ ਸੇਵਾ ਪਰਿਵਾਰ ਦੇ ਦੁਆਰਾ ਸੁੰਦਰ ਹਨੂਮਾਨ ਜੀ ਦਾ ਸੁੰਦਰਕਾਂਡ ਦਾ ਪਾਠ ਹੋ ਰਿਹਾ। ਇਸ ਮੌਕੇ ਤੇ ਮੈਂ ਸਾਰੇ ਲੋਕਾਂ ਦਾ, ਜਿਨ੍ਹਾਂ ਨੇ ਸਤਾਰ੍ਹਵਾਂ ਸਥਾਪਨਾ ਦਿਵਸ ਦੇ ਸਮਾਰੋਹ 'ਚ ਤਨ ਮਨ ਧਨ ਦੇ ਨਾਲ ਸਹਿਯੋਗ ਕੀਤਾ, ਮੈਂ ਉਹਨਾਂ ਦਾ ਬੜਾ ਆਭਾਰੀ ਹਾਂ। ਜੈ ਸ਼੍ਰੀ ਰਾਮ।
ਔਰ ਅੱਜ ਕਿਵੇਂ ਦੇਖਦੇ ਹੋ ਸ਼ਹਿਰ ਦੇ ਅੱਜ ਚੀਫ ਗੈਸਟ ਕਿਹੜੇ ਕਿਹੜੇ ਆਏ ਹੋ, ਕੀ ਕਹਿਣਾ ਚਾਹੋਗੇ ਉਹਨਾਂ ਵਾਸਤੇ?
ਅੱਜ ਲਗਭਗ ਸ਼ਹਿਰ ਦੇ ਜਿੰਨੇ ਵੀ ਰਾਜਨੀਤਿਕ, ਸਮਾਜਿਕ, ਧਾਰਮਿਕ ਜਿੰਨੇ ਵੀ ਜਥੇਬੰਦੀਆਂ ਨੇ, ਸਭ ਬਾਲਾ ਜੀ ਦੇ ਚਰਨਾਂ 'ਚ ਨਤਮਸਤਕ ਹੋ ਰਹੀ ਹੈ।
ਔਰ ਅੱਜ ਦੇ ਯੂਥ ਨੂੰ ਕੀ ਕਹਿਣਾ ਚਾਹੋਗੇ?
ਅੱਜ ਦਾ ਯੂਥ ਇਹ ਪ੍ਰੋਗਰਾਮ ਕਰਾਉਣ ਦਾ ਭਾਵ ਅਰਥ ਇਹੀ ਹੁੰਦਾ ਕਿ ਜਿਹੜਾ ਯੂਥ ਹੈ ਉਹ ਦੂਜਾ ਨਸ਼ਾ ਛੱਡ ਕੇ ਪ੍ਰਭੂ ਰਾਮ ਨਾਮ ਦਾ ਨਸ਼ਾ ਹੋਵੇ, ਰਾਮ ਨਾਮ ਦਾ ਨਸ਼ਾ ਹੋਵੇ। ਜੈ ਸ਼੍ਰੀ ਰਾਮ।
ਸੋ ਸਾਡੇ ਵਿੱਚ ਪੰਕਜ ਅਜਬ ਜੀ ਨੇ ਬੜਾ ਅੱਛਾ ਮੈਸੇਜ ਦਿੱਤਾ ਹੈ ਤੇ ਜਿਹੜੇ ਅੱਜ ਦਾ ਯੂਥ ਹੈਗਾ ਵਾ ਤੇ ਇਦਾਂ ਦੇ ਯੂਥ ਨੂੰ ਇਸ ਪ੍ਰੋਗਰਾਮ 'ਚ ਆਉਣਾ ਚਾਹੀਦਾ ਹੈ। ਔਰ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਜੁੜੇ ਰਹੋ amazingtv ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।